ਤਰਨ ਤਾਰਨ ਦੇ ਵਿੱਚ ਐਮਐਲਏ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਕਾਫੀ ਪਹਿਲਾਂ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਸੀ ਤੇ ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਜਾਂਦੀ ਹੈ, ਤੇ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਪਰੰਤੂ ਦੂਜੇ ਪਾਸੇ ਹੱਕ ਦੇ ਵਿੱਚ ਲਗਾਤਾਰ ਲੀਡਰਸ਼ਿਪ ਜਿਹੜੀ ਕਿ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਉੱਥੇ ਹੀ ਐਮਐਲਏ ਜਿਹੜੇ ਕਿ ਕਸ਼ਮੀਰ ਸਿੰਘ ਸੋਹਲ ਸੀ, ਉਹਨਾਂ ਦੀ ਪਤਨੀ ਜਿਹੜੀ ਕਿ ਸਟੇਜ ਤੋਂ ਬਿਆਨ ਦਿੰਦੀ ਹੋਈ ਨਜ਼ਰ ਆ ਰਹੀ ਹੈ, ਕਾਫੀ ਭਾਵੁਕ ਜਿਹੜੇ ਕਿ ਉਹ ਦਿਖਾਈ ਦੇ ਰਹੇ ਨੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਅੱਜ ਆਪਣੇ ਜਿਹੜੇ ਕਿ ਪਤੀ ਦੀਆਂ ਕੁਝ ਯਾਦਾਂ ਨੂੰ ਜਿਹੜਾ ਕਿ ਸਟੇਜ ਤੋਂ ਜਿਹੜਾ ਕਿ ਉਹਨਾਂ ਨੇ ਬਿਆਨ ਦਿੱਤੇ ਨੇ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੇ ਪਤੀ ਅਕਸਰ ਹੀ ਮੈਨੂੰ ਇਹ ਗੱਲ ਕਹਿੰਦੇ ਸੀ ਕਿ ਤੂੰ ਕਦੇ ਵੀ ਜਿਹੜਾ ਕਿ ਪਾਰਟੀ ਤੋਂ ਟਿਕਟ ਨਾ ਮੰਗੀ, ਤੇ ਆਮ ਆਦਮੀ ਪਾਰਟੀ ਦੇ ਲਈ ਜਿਹੜਾ ਕਿ ਮੈਂ ਬਹੁਤ ਕੁਝ ਕੀਤਾ ਹੈ ਤੇ ਉੱਥੇ ਹੀ ਸਰਕਾਰ ਨੇ ਵੀ ਮੈਨੂੰ ਬਹੁਤ ਕੁਝ ਦਿੱਤਾ ਹੈ। ਤੇ ਜਿਸ ਤੋਂ ਬਾਅਦ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਕਿ ਪਤਨੀ ਹੈ, ਕਾਫੀ ਭਾਵੁਕ ਦਿਖਾਈ ਦਿੰਦੇ ਨੇ, ਤੇ ਉੱਥੇ ਹੀ ਉਹਨਾਂ ਨੇ ਆਪਣੇ ਪਤੀ ਦੀਆਂ ਜਿਹੜੀਆਂ ਕਿ ਪੁਰਾਣੀਆਂ ਯਾਦਾਂ ਵੀ ਸਾਂਝੀਆਂ ਕੀਤੀਆਂ ਨੇ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਕਿ ਦਿਲੋਂ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ, ਤੇ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਉਹਨਾਂ ਨੇ ਜਿਹੜਾ ਕਿ ਇਲਾਕਾ ਵਾਸੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦਾ ਦਿਨ ਜਿਹੜਾ ਉਹ ਮੇਰੇ ਲਈ ਬੜਾ ਭਾਵਕ ਆ, ਇਹ ਸਾਰਾ ਕੁਝ ਕਹਿਣ ਲਈ, ਕਿਉਂਕਿ ਇਹ ਜਿਹੜਾ ਜਿਹੜੀ ਸੀਟ ਆ, ਉਹ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਇਹ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਮੇਰੇ ਪਤੀ ਸੀ, ਉਹਨਾਂ ਦੀ ਮੌਤ ਤੋਂ ਬਾਅਦ ਇਹ ਇਲੈਕਸ਼ਨ ਜਿਹੜੀ ਹੋ ਰਹੀ ਆ।
ਆ ਜਾ, ਤੂੰ ਐ ਕਹਿੰਦਾ ਸੀ ਨਾ,
ਤੇ ਇਸ ਕਰਕੇ ਕਿਉਂਕਿ ਦੌਸਾ ਜਦੋਂ ਬਣੇ ਸੀ ਇੱਥੋਂ ਐਮਐਲਏ, ਬੜੇ ਸਾਰੇ ਜਿਹੜੇ ਉਹਨਾਂ ਦੇ ਸਾਥੀ, ਸਾਡੇ ਸ਼ਹਿਰ ਨਿਵਾਸੀ, ਸਾਡੇ ਇਲਾਕਾ ਨਿਵਾਸੀ, ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ, ਉਹਨਾਂ ਦੀਆਂ ਚੰਗੀਆਂ ਗੱਲਾਂ ਜੋ ਉਹਨਾਂ ਦੇ ਵਿੱਚ ਸੀ।
ਇਹ ਲੰਬੇ ਵਾਲ ਲੰਬੇ ਵਾਲ ਕਰੇ ਇਹਨਾਂ ਨੇ।
ਇੱਕ ਡਾਕਟਰ ਦੇ ਤੌਰ ਤੇ ਉਹ ਬੜੇ ਵਧੀਆ ਸੀ, ਆਪਣੇ ਜਿਹੜੇ ਪੇਸ਼ੈਂਟ ਸੀ ਉਹਨਾਂ ਦਾ ਬੜਾ ਸਾਥ ਦਿੰਦੇ ਸੀ। ਇੱਕ ਇਹ ਸਮਾਜਿਕ ਦੇ ਵਿੱਚ ਜਿਹੜਾ ਉਹ ਕੰਮ ਕਰਦੇ ਸੀ, ਸਮਾਜ ਸੇਵੀ ਸੀ ਬੜੇ।
ਮੈਂ ਖਬਰ ਖਾਂਦੀ ਆ, ਭਗਵੰਤ ਮਾਨ ਚੱਲ ਰਿਹਾ ਉੱਥੇ, ਮੈਂ ਕੱਢ ਦਿੰਦਾ ਰੀਲਾਂ।
ਹਰ ਜਿਹੜੀ ਕੋਈ ਜਿਹੜਾ ਸਾਡੇ ਸ਼ਹਿਰ 'ਚ ਕੋਈ ਮੁਸ਼ਕਲ ਆਉਂਦੀ ਸੀ, ਉਹਦੇ ਪ੍ਰਤੀ ਉਹ ਸੁਚੇਤ ਹੁੰਦੇ ਸੀ।
ਬਾਈਟਾਂ ਦਾ ਬਹੁਤ ਆ,
ਬੱਚਿਆਂ ਨੂੰ, ਜਿਹੜੇ ਆਮ ਲੋਕ ਉਹਨਾਂ ਨੂੰ ਉਹਦੇ ਪ੍ਰਤੀ ਅਵੇਅਰ ਕਰਦੇ ਰਹਿੰਦੇ ਸੀ।
ਕੱਢ ਦੇ ਕਿ ਮਰਜ਼ੀ,
ਉਹਨਾਂ ਨੇ ਕਹਿਣ ਤੋਂ ਭਾਵ ਹੀ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਸਮਾਜ ਨੂੰ ਸਮਰਪਿਤ ਕੀਤਾ ਹੁੰਦਾ ਸੀ।
ਮੈਂ ਮੇਨ ਮੇਨ ਜੀ ਕੱਢ ਲਾ,
ਤੇ ਉਹ ਹਰ ਸਮੇਂ, ਹਰ ਦਿਨ ਉਹਨਾਂ ਦਾ ਇੱਕ ਕੋਈ ਪ੍ਰੋਗਰਾਮ ਹੁੰਦਾ ਸੀ ਜਿਹੜਾ ਕਿ ਸਮਾਜ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਹੁੰਦਾ ਸੀ।
ਮੇਨ ਮੇਨ ਕੱਢ ਲਾ।
ਤੋ ਸਾਨੂੰ ਵੀ ਕਰਦੇ ਸੀ ਵੀ ਤੁਸੀਂ ਚੱਲੋ, ਉਹਨਾਂ ਦੇ ਸਾਥੀ ਸੀ, ਬੜੀ ਵਧੀਆ ਉਹਨਾਂ ਦੀ ਟੀਮ ਸੀ ਜਿਹੜੇ ਕਿ ਸਾਰੇ ਇਕੱਠੇ ਉਹਨਾਂ ਦੀ ਇੱਕੋ ਸੋਚਦੇ ਸੀ ਤੋਂ ਕੰਮ ਕਰਦੇ ਰਹੇ। ਲੇਕਿਨ ਇਹ ਹੋਇਆ ਵੀ ਇੱਕ ਬੜੀ ਨਾਮੁਰਾਦ ਬਿਮਾਰੀ ਜਿਹੜੀ ਉਹਨਾਂ ਨੂੰ ਉਹਨਾਂ ਦਾ ਪਤਾ ਲੱਗਾ। ਮੈਨੂੰ ਤਾਂ ਵੈਸੇ ਉਹਨਾਂ ਬੜਾ ਲੇਟ ਦੱਸਿਆ ਵੀ ਮੈਂ ਇੰਨਾ ਬਿਮਾਰ ਹੋ ਚੁੱਕਾ, ਡੇਢ ਸਾਲ ਬਾਅਦ ਮੈਨੂੰ ਪਤਾ ਲੱਗਾ ਸੀ। ਲੇਕਿਨ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਬੜਾ ਬਹਾਦਰੀ ਨਾਲ ਜਿਹੜਾ ਮੁਕਾਬਲਾ ਕੀਤਾ, ਕਦੀ ਉਦਾਸ ਨਹੀਂ ਹੋਏ। ਤੇ ਜਦੋਂ ਮੈਨੂੰ ਪਤਾ ਲੱਗਾ ਤੇ ਆਖਰੀ ਦਿਨਾਂ ਦੀ ਮੈਨੂੰ ਯਾਦ ਆ ਵੀ ਉਹ ਆਪਣੀ ਪਾਰਟੀ ਦੇ ਪ੍ਰਤੀ ਉਹ ਬੜਾ ਫਿਕਰਮੰਦ ਸੀ।
ਤੇ ਮੈਨੂੰ ਅਕਸਰ ਹੀ ਕਹਿੰਦੇ ਹੁੰਦੇ ਸੀ ਮੈਨੂੰ ਬਈ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਆ, ਕਦੀ ਵੀ ਉਹਦਾ ਸਾਥ ਨਹੀਂ ਛੱਡਣਾ। ਮੈਂ ਇਸ ਆਮ ਆਦਮੀ ਪਾਰਟੀ ਲਈ ਬਹੁਤ ਮਿਹਨਤ ਕੀਤੀ ਆ। ਮੈਂ ਦੱਸਦੇ ਹੁੰਦੇ ਸੀ ਆਪਣਾ ਐਕਸਪੀਰੀਅੰਸ, ਮੈਂ ਪਿੰਡਾਂ 'ਚ ਜਾਂਦਾ ਜਦੋਂ ਪਾਰਟੀ ਸ਼ੁਰੂ ਹੋਈ ਸੀ, ਤੇ ਕਹਿੰਦੇ ਮੈਂ ਥੋੜੇ ਜਿਹੇ ਵਲੰਟੀਅਰ ਦੋ ਚਾਰ ਬੰਦੇ ਇਕੱਠੇ ਕਰਦਾ ਪਿੰਡ 'ਚੋਂ, ਉਹਨਾਂ ਨੂੰ ਸਮਝਾਉਣਾ, ਤੇ ਅਗਲੇ ਦਿਨ ਉਹ ਜਿਹੜੀਆਂ ਦੂਸਰੀਆਂ ਪਾਰਟੀਆਂ ਵਾਲੇ ਆਣ ਕੇ ਤੇ ਉਹਨਾਂ ਨੂੰ ਜਿਹੜੇ ਡਰਾ ਦਿੰਦੇ ਆ। ਤੇ ਜਦੋਂ ਮੈਂ ਅਗਲੇ ਦਿਨ ਜਾਣਾ, ਸ਼ਾਮ ਨੂੰ ਫੋਨ ਆ ਜਾਂਦੇ ਸੀ ਜਿਹੜੇ ਚਾਰ ਬੰਦੇ ਜੋੜੇ ਹੁੰਦੇ ਸੀ ਵੀ ਨਹੀਂ ਡਾਕਟਰ ਸਾਹਿਬ, ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ ਕਿਉਂਕਿ ਸਾਨੂੰ ਫਲਾਣੇ ਨੇ ਇਸ ਤਰ੍ਹਾਂ ਕਹਿ ਦਿੱਤਾ, ਢਿਮਕੇ ਨੇ ਇਸ ਤਰ੍ਹਾਂ ਕਹਿ ਦਿੱਤਾ। ਤੇ ਮੈਂ ਉਹਨਾਂ ਨੂੰ ਪੁੱਛਦੀ ਸੀ ਅਕਸਰ ਵੀ ਹੁਣ ਕੀ ਕਰੋਗੇ? ਤੇ ਅਗਲੇ ਦਿਨ ਉਹ ਫੇਰ ਉਸੇ ਪਿੰਡ ਪਹੁੰਚ ਜਾਂਦੇ ਸੀ ਆਪਣੇ ਸਾਥੀਆਂ ਨੂੰ ਲੈ ਕੇ ਭੁੱਖੇ ਤਿਹਾਏ, ਤੇ ਜਾ ਕੇ ਫੇਰ ਉਹਨਾਂ ਨੂੰ ਦੁਬਾਰਾ ਮਿਲਦੇ ਸੀ। ਤੇ ਉਹਦੇ ਚੋਂ ਕੁਝ ਸੂਰਮੇ ਵੀ ਸੀ ਜਿਹੜੇ ਹੌਲੀ ਹੌਲੀ ਨਿੱਤਰਦੇ ਆਏ, ਤੇ ਉਹਨਾਂ ਨੇ ਅਖੀਰ ਇਹ ਇੱਕ ਦਿਨ ਇਹ ਵੀ ਆ ਗਿਆ ਕਿ ਉਹ ਜਿਹੜਾ ਕਾਫਲਾ ਸੀ ਉਹ ਬੜਾ ਅਣਗਿਣਤ ਲੋਕਾਂ ਦੀ ਗਿਣਤੀ 'ਚ ਹੋ ਗਿਆ, ਤੇ ਡਾਕਟਰ ਸਾਹਿਬ ਨੂੰ ਉਹਨਾਂ ਨੇ ਹਲਕੇ ਦਾ ਐਮਐਲਏ ਬਣਾ ਦਿੱਤਾ। ਤੇ ਉਹ ਹਮੇਸ਼ਾ ਹੀ ਜਦੋਂ ਆਖਰੀ ਦਿਨ ਸੀ ਉਹਨਾਂ ਦੇ, ਉਦੋਂ ਵੀ ਉਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਜਦੋਂ ਮੈਂ ਜੇ ਮੈਨੂੰ ਕੁਝ ਹੋ ਗਿਆ, ਮੈਨੂੰ ਤੇ ਇੰਨੀ ਗੱਲ ਵੈਸੇ ਘੱਟ ਦੱਸਦੇ, ਲੇਕਿਨ ਕਹਿੰਦੇ ਹੁੰਦੇ ਸੀ ਕਿ ਜੇ ਮੈਨੂੰ ਕੁਝ ਹੋ ਗਿਆ ਤੇ ਤੂੰ ਟਿਕਟ ਮੰਗਣ ਨਾ ਤੁਰ ਪਈਂ ਪਾਰਟੀ ਕੋਲੋਂ। ਮੈਂ ਬਹੁਤ ਕੰਮ ਕੀਤਾ ਆਪਣੇ ਸ਼ਹਿਰ ਲਈ, ਆਪਣੇ ਇਲਾਕੇ ਲਈ, ਤੇ ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਤੁਸੀਂ ਮੰਨਣਾ। ਇਹ ਨਾ ਵੀ ਮੈਂ ਮੇਰੀ ਇੰਨੇ ਸਾਲਾਂ ਦੀ ਜਿਹੜੀ ਮਿਹਨਤ ਆ ਉਹਨੂੰ ਤੂੰ ਐਵੇਂ ਗਵਾ ਦੀ, ਤੇ ਤੂੰ ਮੈਨੂੰ ਪਤਾ ਮੈਂ ਜਦੋਂ ਤੂੰ ਤੂੰ ਟਿਕਟ ਮੰਗਣ ਜਾਊਂਗੀ ਤੇ ਮੈਂ ਤੈਨੂੰ ਵੇਖਦਾ ਹੋਊਂਗਾ ਤੇ ਮੈਂ ਤੈਨੂੰ ਪਸੰਦ ਨਹੀਂ ਕਰੂੰਗਾ ਵੀ ਤੂੰ ਇਹ ਗੱਲ ਕਰਦੀ। ਤੇ ਬੜੇ ਮੌਕੇ ਆਏ ਉਹਨਾਂ ਦੇ ਭੋਗ ਤੇ ਵੀ ਉਹਨਾਂ ਦੇ।